ਸਭ ਤੋਂ ਵੱਡੀ ਅਨਾਜ ਮੰਡੀ Khanna ਦਾ ਦੌਰਾ ਕੀਤਾ ਗਿਆ ਤੇ ਦੱਸਦੇ ਕਿ ਆੜ੍ਹਤੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ। ਉਹਨਾਂ ਅਧਿਕਾਰੀਆਂ ਨੂੰ 1 ਅਕਤੂਬਰ ਤੋਂ ਸਾਰੇ 146 ਖਰੀਦ ਕੇਂਦਰਾਂ ਦੇ ਵਿੱਚ ਨਿਰਵਿਘਨ ਖਰੀਦ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਨੇ। ਇਸ ਮੌਕੇ ਤੇ ਡੀ ਸੀ ਅਤੇ ਐਸਐਸਪੀ ਨੇ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਨਾ ਸਾੜਨ ਦੇ ਲਈ ਵੀ ਪ੍ਰੇਰਿਤ ਕੀਤਾ ਹੈ।
ਵਿਚਾਰ ਵਟਾਂਦਰਾ ਕੀਤਾ ਹੈ। ਉਹ ਕਹਿੰਦੇ ਵੀ 1 ਤਰੀਕ ਤੋਂ ਜਿਹੜਾ ਅਸੀਂ ਕੋਈ ਕੋਈ ਮਸਲਾ ਹੱਲ ਕਰਾਂਗੇ ਤੇ ਅਸੀਂ ਵੀ ਉਹਨਾਂ ਵਿਸ਼ਵਾਸ ਦਿਵਾਇਆ ਹੈ ਵੀ ਜਿਸ ਤਰ੍ਹਾਂ 2.5 ਸਾਲ ਪਹਿਲਾਂ ਅੱਜ ਤੱਕ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੇ ਵਿੱਚ ਕੋਈ ਦਿੱਕਤ ਨਹੀਂ ਆਈ ਹੈ ਕਿਸੇ ਕਿਸਮ ਦੀ, ਪਰ ਇਸ ਵਾਰੀ ਕੁਛ ਸਪੇਸ ਕਰਕੇ ਉਹਦੇ ਕਰਕੇ ਕੋਈ ਚੱਕਰ ਹੈ, ਇਸ ਕਰਕੇ ਵੀ ਆਪਦਾ ਹੈ। ਪਰ ਡੀਸੀ ਸਾਹਿਬ ਨੇ ਗੱਲ ਇਹ ਕਹਿ ਕੇ ਗਏ ਨੇ ਵੀ ਅਸੀਂ ਜਿਹੜੇ ਸਪੇਸ ਦੀ ਹੈ ਸ਼ੈਲਰ ਵਾਲੀ ਗੱਲ ਉਹ ਕਰਾਂਗੇ। ਹਾਂ, ਮੈਂ ਤੁਹਾਡੀ ਗੱਲ ਕਹਿਣਾ ਚਾਹੁੰਦਾ ਵੀ ਸਾਨੂੰ ਆਪਣਾ ਸਾਡੀ 2.5% ਆੜ੍ਹਤ ਹੋ ਜਾਂਦੀ ਹੈ ਤਾਂ ਅਸੀਂ ਕਿਸਾਨ ਦਾ ਜਿਹੜਾ ਝੋਨਾ ਆਊਗਾ 17% ਆਊਗਾ, ਸਾਨੂੰ ਆਪਣਾ ਸਰਕਾਰ ਬਾਰਦਾਨਾ ਦੇਵੇ, ਅਸੀਂ ਉਹਦਾ ਝੋਨਾ ਬਾਰੇ ਪਾ ਕੇ ਆਪਣਾ ਬਾਰਦਾਨੇ 'ਚ ਜਿੱਥੇ ਉਹ ਲਿਫਟ ਕਹਿਣਗੇ ਉੱਥੇ ਛੱਡ ਦਾਂਗੇ। ਤਾਂ ਹੈ ਵੀ ਜੇ ਸਾਡੀ 2.5% ਆੜ੍ਹਤ ਨਹੀਂ ਹੁੰਦੀ, ਜੇ ਸਾਡੀ 2.5% ਆੜ੍ਹਤ ਹੋ ਜਾਂਦੀ ਹੈ ਤਾਂ ਸਾਡੇ ਵੱਲੋਂ ਕੋਈ ਹੜਤਾਲ ਦਾ ਐਲਾਨ ਨਹੀਂ ਹੈ। ਹਾਂ, ਸਾਨੂੰ 17% ਮੌਚਰ ਕਿਸਾਨ ਲੈ ਕੇ ਆਵੇ, ਅਸੀਂ ਭਰਾਂਗੇ, ਸਰਕਾਰ ਸਾਨੂੰ ਬਾਰਦਾਨਾ ਦੇਵੇ ਸਪੇਸ।